ਹਾਂਜੀ ਮੇਰਾ ਵੀਰ, Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਮੌਸਮ ਪੂਰਾ ਖਿੜਿਆ ਹੋਇਆ, ਧੁੱਪ ਵਧੀਆ ਤੇ ਪਛਵਾ ਚੱਲੀ ਜਾਂਦੀ ਹੈ ਤੇ ਨਾਲ ਨਾਲ ਜਿਹੜਾ ਆਪਣਾ ਸਪਰੇਅ ਵਾਲਾ ਕੰਮ ਵੀ ਪੂਰੇ ਜ਼ੋਰਾਂ ਦੇ ਉੱਤੇ ਚੱਲੀ ਜਾਂਦਾ ਹੈ। ਇਸੇ ਵਿਸ਼ੇ ਤੇ ਅੱਜ ਆਪਾਂ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਨੀ ਹੈ ਵੀ ਆਪਾਂ ਸਪਰੇਅ ਤਾਂ ਚਲੋ ਹੁਣ ਜਿਹੜੀ ਨਸਾਰੇ ਦੇ ਉੱਤੇ ਸਾਰੇ ਹੀ ਭਰਾ ਕਰਦੇ ਹੀ ਆ। ਸਪਰੇਅ ਦੇ ਵਿੱਚ ਕਈ ਵਾਰ ਆਪਣੇ ਤੋਂ ਕੋਈ ਇਹੋ ਜਿਹੀ ਚੀਜ਼ ਮਿਕਸ ਹੋ ਜਾਂਦੀ ਜਿਹਦਾ ਉਲਟਾ ਫਾਇਦਾ ਹੋਣ ਦੀ ਬਜਾਏ ਜਿਹੜਾ ਆਪਣਾ ਨੁਕਸਾਨ ਹੋ ਜਾਂਦਾ। ਫਿਰ ਆਪਣੇ ਇੱਕ ਦਿਮਾਗ ਦੇ ਵਿੱਚ ਗੱਲ ਜਾਂਦੀ ਹੈ ਵੀ ਆਪਾਂ ਫਲਾਣੇ ਖੇਤ ਦੇ ਉੱਤੇ ਜਿਹੜੀ ਸਪਰੇਅ ਨਹੀਂ ਸੀ ਕੀਤੀ ਉੱਥੇ ਝਾੜ ਜਿਹੜਾ ਵਧੀਆ ਆ ਗਿਆ, ਜਿੱਥੇ ਆਪਾਂ ਸਪਰੇਅ ਕੀਤੀ ਆ ਉੱਥੇ ਯਾਰ ਝਾੜ ਆਪਣਾ ਉਲਟਾ ਘਟ ਗਿਆ। ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਹੋ ਜਾਂਦੀ ਵੀ ਯਾਰ ਕੋਈ ਫਾਇਦਾ ਨਹੀਂ ਸਪਰੇਅ ਦਾ। ਉੱਥੇ ਜਿਹੜੀ ਗਲਤੀ ਥੋੜ੍ਹੀ ਜਿਹੀ ਆਪਣੇ ਤੋਂ ਹੋ ਜਾਂਦੀ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਟੈਕਨੀਕਲ ਜਾਂ ਕਿਹੜੀ ਚੀਜ਼ ਆਪਾਂ ਆਪਸ ਦੇ ਵਿੱਚ ਮਿਲਾ ਕੇ ਕਰੀਏ ਜਾਂ ਨਾ ਕਰੀਏ। ਉਹ ਆਪਾਂ ਗੱਲ ਸਾਰੀ ਵੀਡੀਓ ਦੇ ਵਿੱਚ ਕਰਨੀ ਹੈ। ਦੂਜਾ ਜਿਹੜਾ 150 ਰੁਪਈਆ ਕਣਕ ਦੇ ਵਿੱਚ ਬੋਨਸ ਦਿੱਤਾ, ਉਹਦੀ ਵੀ ਆਪਾਂ ਗੱਲ ਕਰਾਂਗੇ। ਸੋ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਾਂ ਨਾਲ ਹੁਣ ਜਿੱਦਾਂ ਦੇਖੋ ਫੰਗੀਸਾਈਡ ਤਾਂ ਪਾਉਣਾ ਹੀ ਪਾਉਣਾ ਹੁੰਦਾ, ਜਿੱਦਾਂ ਪ੍ਰੋਪੀਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਜਿਹੜਾ ਆਪਾਂ ਪੀਲੀ ਕੁੰਗੀ ਦੇ ਹਮਲੇ ਵਾਸਤੇ ਜਾਂ ਭੂਰੀ ਜਾਂ ਚਿੱਟੀ ਕੁੰਗੀ ਨੂੰ ਵੀ ਕੰਟਰੋਲ ਕਰਦਾ, ਉਹਦੇ ਵਾਸਤੇ ਆਪਾਂ ਪਾਉਂਦੇ ਆ। ਤੇ ਇੱਕ ਮਿੱਥੇ ਬਣ ਗਈ ਵੀ ਜਦੋਂ ਕਣਕ ਨਸਾਰਾ ਲੈ ਗਈ ਆਪਾਂ ਫੰਗੀਸਾਈਡ ਤਾਂ ਕਰਨਾ ਹੀ ਕਰਨਾ। ਚਲੋ ਇਹਦਾ ਨੁਕਸਾਨ ਕੋਈ ਨਹੀਂ ਬਾਈ, ਜੇ ਫਾਇਦਾ ਨਹੀਂ ਕਰੂਗਾ ਤਾਂ ਨੁਕਸਾਨ ਵੀ ਕੋਈ ਨਹੀਂ। ਸੋ ਪਹਿਲਾਂ ਗੱਲ ਕਰਦੇ ਹਾਂ ਆਪਾਂ ਨਾਲ ਜਿੱਦਾਂ ਹੁਣ ਕਈ ਭਰਾ ਬੋਰਨ 20% ਪਾਉਂਦੇ ਆ, ਪਰ ਉਹਦੇ ਵਿੱਚ ਆਪਾਂ ਬੋਰਨ 20% ਦੇ ਵਿੱਚ ਜੋ ਚੀਜ਼ਾਂ ਮਿਲਾ ਸਕਦੇ ਆ ਤੇ ਜਿਹੜੀਆਂ ਚੀਜ਼ਾਂ ਨਹੀਂ ਮਿਲਾ ਸਕਦੇ, ਆਪਾਂ ਦੋਵਾਂ ਦੀ ਗੱਲ ਕਰਾਂਗੇ। ਪਹਿਲਾਂ ਤਾਂ ਦੇਖੋ ਆਪਣਾ ਜਿੱਦਾਂ ਟਿਲਟ ਪਾਉਣੀ ਹੁੰਦੀ ਹੈ ਪ੍ਰੋਪੀਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ, ਨਾਲ ਆਪਾਂ ਬੋਰਨ ਉਹਦੇ ਪਾ ਸਕਦੇ ਹਾਂ 20% ਵਾਲੀ। ਦੂਜੇ ਪਾਸੇ ਆਪਾਂ ਜਿਹੜਾ NPK 05234 ਜਾਂ 13-045 ਇਹ ਵੀ ਪਾ ਸਕਦੇ ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇੱਥੇ ਚਲੇਟਡ ਜ਼ਿੰਕ ਪਾਉਣਾ ਆਪਾਂ, ਸਾਦਾ ਜ਼ਿੰਕ ਨਹੀਂ ਇੱਥੇ ਪਾਉਣਾ ਹੈਗਾ। ਜੇ ਆਪਾਂ ਬੋਰਨ 20% ਵਾਲੀ ਨਾਲ ਪਾ ਰਹੇ ਹਾਂ ਤਾਂ 05234 ਕਰ ਸਕਦੇ ਹਾਂ, 13-045 ਕਰ ਸਕਦੇ ਹਾਂ, ਚਲੇਟਡ ਜ਼ਿੰਕ ਕਰ ਸਕਦੇ ਹਾਂ, ਟਿਲਟ ਪ੍ਰੋਪੀਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ, ਦੋਨਾਂ 'ਚ ਕੋਈ ਵੀ ਟੈਕਨੀਕਲ ਨਾਲ ਪਾ ਸਕਦੇ ਹਾਂ, ਤਾਂ ਕੋਈ ਨੁਕਸਾਨ ਨਹੀਂ। ਜੋ ਨਹੀਂ ਪਾਉਣਾ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਵੀ ਆਪਾਂ ਇਹਦੇ ਨਾਲ ਜਿਹੜਾ ਕੈਲਸ਼ੀਅਮ ਨਾਈਟ੍ਰੇਟ, ਜ਼ਿੰਕ ਸਲਫੇਟ, ਜਿਹੜਾ ਸਾਦਾ ਜ਼ਿੰਕ ਆਉਂਦਾ, ਕਿਉਂਕਿ ਹੁਣ ਮੇਰੇ ਗੁਆਂਢ ਦੇ ਵਿੱਚ ਇਹ ਚੀਜ਼ ਹੋਈ ਹੈ ਵੀ ਬੰਦੇ ਨੇ ਜਿਹੜਾ ਸਾਦਾ ਜ਼ਿੰਕ ਨਾਲ ਪਾ ਲਿਆ ਤੇ ਉੱਥੇ ਜਿਹੜਾ ਥੋੜ੍ਹਾ ਜਿਹਾ ਕਣਕ ਦਾ ਨੁਕਸਾਨ ਦੇਖਣ ਨੂੰ ਮਿਲਿਆ। ਸੋ ਇਸੇ ਕਰਕੇ ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਆਪਾਂ ਇਹ ਕਰੀਏ। ਕਈ ਵਾਰ ਕੀ ਹੁੰਦਾ ਵੀ ਆਪਾਂ ਜ਼ਿੰਕ ਜਿਹੜਾ ਕਈ ਦੁਕਾਨਦਾਰ ਕਹਿ ਦਿੰਦੇ ਯਾਰ ਜ਼ਿੰਕ ਤੂੰ ਚਲੇਟਡ ਰਹਿਣ ਦੇ ਜਾਂ ਸਾਦਾ ਪਾ ਲਾ, ਵੀ ਜਿਹੜਾ ਬੰਦੇ ਦੇ ਕੋਲ ਪਿਆ ਹੁੰਦਾ ਉਹ ਬੰਦਾ ਚੱਕ ਕੇ ਦੇ ਦਿੰਦਾ ਵੀ ਪਾ ਲਾ, ਕੋਈ ਨੁਕਸਾਨ ਨਹੀਂ। ਸੋ ਇੱਕ ਤਾਂ ਕੈਲਸ਼ੀਅਮ ਨਾਈਟ੍ਰੇਟ ਬਿਲਕੁਲ ਨਹੀਂ ਪਾਉਣਾ ਬੋਰਨ ਦੇ ਨਾਲ, ਜ਼ਿੰਕ ਸਲਫੇਟ ਸਾਦਾ ਜਿਹੜਾ ਉਹ ਨਹੀਂ ਪਾਉਣਾ, ਮੈਗਨੀਜ਼ ਬਿਲਕੁਲ ਨਹੀਂ ਪਾਉਣੀ ਬਾਈ, ਮੈਗਨੀਜ਼ ਸਲਫੇਟ, ਮੈਗਨੀਸ਼ੀਅਮ ਸਲਫੇਟ ਜਾਂ ਫੈਰਸ ਸਲਫੇਟ, ਕੋਈ ਵੀ ਨਦੀਨ ਨਾਸ਼ਕ। ਕਿਉਂਕਿ ਹੁਣ ਦੇਖੋ ਕਈ ਭਰਾਵਾਂ ਨੇ ਕਣਕ ਗੰਨੇ ਵਾਲੇ ਖੇਤਾਂ ਦੇ ਵਿੱਚ ਲੇਟ ਬੀਜੀ ਵੀ ਹੈ, ਜਿੱਥੇ ਗੰਨਾ ਪੱਟ ਕੇ ਕਣਕ ਜਿਨ੍ਹਾਂ ਨੇ ਬੀਜੀ ਆ ਉੱਥੇ ਜਿਹੜੇ ਨਾਲ ਨਦੀਨ ਨਾਸ਼ਕ ਵੀ ਪਾਈ ਜਾਂਦੇ ਆ, ਜਿੱਦਾਂ ਵਿੱਚ ਕੋਈ 2,4-D ਪਾਈ ਜਾਂਦਾ ਜਾਂ ਕੋਈ ਗੁੱਲੀ ਡੰਡੇ ਵਾਲੀ ਸਪਰੇਅ ਨਾਲ ਪਾ ਦਿੰਦਾ। ਸੋ ਭਰਾ ਵੀ ਥੋੜ੍ਹਾ ਜਿਹਾ ਇਸ ਚੀਜ਼ ਦਾ ਗੁਰੇਜ਼ ਕਰਨ ਵੀ ਜੇ ਤੁਸੀਂ ਬੋਰਨ 20% ਵਾਲੀ ਪਾ ਰਹੇ ਹੋ, ਨਾਲ ਨਦੀਨ ਨਾਸ਼ਕ ਤਾਂ ਬਿਲਕੁਲ ਵੀ ਨਾ ਪਾਇਓ। ਇਹਦੇ ਨਾਲ calcium nitrate, zinc sulphate, manganese sulphate, magnesium sulphate, ferrous sulphate, ਇਹ ਚੀਜ਼ਾਂ ਬਿਲਕੁਲ ਵੀ ਨਹੀਂ ਪਾਉਣੀਆਂ ਹੈ, ਠੀਕ ਆ। ਬਾਕੀ NPK ਦੇਖੋ ਸਾਰੇ ਭਰਾਵਾਂ ਨੇ ਕਰਨਾ ਹੀ ਕਰਨਾ ਜ਼ਿਆਦਾਤਰ। ਹੁਣ 13-0-45 ਜਿੱਦਾਂ ਦੇਖੋ ਆਪਣੀ ਪੋਟਾਸ਼ ਦੀ ਜ਼ਿਆਦਾ ਲੋੜ ਹੁੰਦੀ ਨਸਾਰੇ ਤੇ ਆ ਕੇ, ਆਪਾਂ ਕੱਲੀ ਪੋਟਾਸ਼ ਦੀ ਇਹਦੇ ਤੇ ਸਪਰੇਅ ਕਰਾਂਗੇ। ਜਿਹੜੀ ਪੋਟਾਸ਼ ਲਿਕੁਇਡ ਫਾਰਮ ਦੇ ਵਿੱਚ ਆਉਂਦੀ ਹੈ, ਥੋੜੇ ਦਿਨ ਤੱਕ ਆਪਾਂ ਉਹਦੇ ਬਾਰੇ ਵੀ ਕਰਾਂਗੇ ਗੱਲਬਾਤ ਸਾਰੀ। ਸੋ 0-52-34 ਦਾ ਚਲੋ ਟਾਈਮ ਅੱਗੇ ਲੰਘ ਗਿਆ, ਉਹਨੂੰ ਆਪਾਂ ਗੋਭ ਦੇ ਵਿੱਚ ਕਰਦੇ ਹਾਂ। ਹੁਣ 13-0-45 ਜਾਂ 0-0-50 ਜਿਹੜਾ ਆਉਂਦਾ ਆਪਾਂ NPK ਕਰ ਸਕਦੇ ਹਾਂ। ਇਹਦੇ ਵਿੱਚ ਇਹੀ ਧਿਆਨ ਰੱਖਣਾ ਵੀ ਬਾਈ ਕੋਈ ਵੀ ਨਦੀਨ ਨਾਸ਼ਕ ਦਾ ਭੁੱਲ ਕੇ ਵੀ ਨਾ ਪਾਇਓ। ਜੇ ਕਿਤੇ ਗੁੱਲੀ ਡੰਡਾ ਹਲਕਾ ਫੁਲਕਾ ਤੁਹਾਡੇ ਖੇਤਾਂ ਦੇ ਵਿੱਚ ਦਿਖਦਾ ਵੀ ਹੈ, ਕੋਈ ਗੱਲ ਨਹੀਂ, ਉਹਦਾ ਇੰਨਾ ਨੁਕਸਾਨ ਨਹੀਂ ਹੈ, ਉਹਦਾ ਨਾਲ ਕਈ ਵਾਰ ਆਪਾਂ ਘੋਲ ਬਣਾ ਲੈਂਦੇ ਹਾਂ। ਸੋ ਇੱਕ ਮੇਰਾ ਵੀਰ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਦੇਖੋ ਇੱਕ ਸਪਰੇਅ ਆਪਾਂ ਕਣਕ ਦੇ ਨਸਾਰੇ ਤੇ ਆ ਕੇ ਹੀ ਕਰਾਉਣੀ ਹੁੰਦੀ ਹੈ, ਲੇਬਰ ਦੇ ਸਿਰ ਤੇ ਸਪਰੇਅ ਨਾ ਛੱਡ ਕੇ ਜਾਇਆ ਕਰੋ। ਕਈ ਵਾਰ ਹੁੰਦਾ ਵੀ ਦੇਖੋ ਜੇ ਆਪਣਾ ਰੁਝੇਵੇਂ ਆ, ਕੋਈ ਕੰਮਕਾਰ ਆ ਜਾਂ ਆਪਾਂ ਥੋੜੇ ਜਿਹੇ ਕਿਤੇ ਬਿਜੀ ਚੱਲ ਰਹੇ ਆ, ਸਪਰੇਅ ਨੂੰ ਆਪਾਂ ਇੱਕ ਜਾਂ ਦੋ ਦਿਨ ਲੇਟ ਕਰ ਲਿਓ, ਪਰ ਲੇਬਰ ਦੇ ਸਿਰ ਤੇ ਉੱਤੇ ਸਪਰੇਅ ਬਿਲਕੁਲ ਵੀ ਮੇਰਾ ਵੀਰ ਛੱਡ ਕੇ ਨਾ ਜਾਇਓ। ਕੋਲ ਬੈਠ ਕੇ, ਕੋਲ ਖੜ ਕੇ ਜਿਹੜੀ ਲੇਬਰ ਤੋਂ ਸਪਰੇਅ ਕਰਵਾਇਓ, ਉੱਥੇ ਜਿਹੜਾ ਨਤੀਜਾ ਤੁਹਾਨੂੰ ਵੱਖਰਾ ਹੀ ਦੇਖਣ ਨੂੰ ਮਿਲੂਗਾ। ਕਿਉਂਕਿ ਲੇਬਰ ਕਈ ਵਾਰ ਬਾਈ ਅਣਗਹਿਲੀ ਕਰਦੀ ਆ ਜਾਂ ਡਬਲ ਡਬਲ ਸਪਰੇਅ ਮਾਰ ਦਿੰਦੀ ਆ, ਕਿਉਂਕਿ ਉਹਨਾਂ ਨੂੰ ਪੰਪਾਂ ਦਾ ਆਪਣਿਆਂ ਦਾ ਲਾਹਾ ਹੁੰਦਾ ਵੀ ਆਪਾਂ ਚਲੋ ਇੱਥੋਂ ਅੱਜ ਦਿਹਾੜੀ ਪਾ ਲਈਏ ਜਾਂ ਕੁਝ ਵੀ ਕਰ ਲਈਏ ਇੱਦਾਂ। ਸੋ ਇਸ ਕਰਕੇ ਬਹੁਤ ਗੱਲਾਂ, ਕਹਿਣ ਦਾ ਮਤਲਬ ਵੀ ਲੇਬਰ ਦੇ ਕੋਲ ਖੜ ਕੇ ਜਿਹੜਾ ਸਪਰੇਅ ਜੇ ਆਪਾਂ ਕਰਵਾਈਏ ਤਾਂ ਉਹਦਾ ਆਪਾਂ ਨੂੰ ਰਿਜ਼ਲਟ ਜਿਹੜਾ 100% ਮਿਲਣਾ। ਤੁਸੀਂ ਕਦੇ ਵੀ ਸਪਰੇਅ ਨੂੰ ਨਹੀਂ ਨਿੰਦੋਗੇ ਵੀ ਸਪਰੇਅ ਨੇ ਫਾਇਦਾ ਨਹੀਂ ਕਰਿਆ। 150 ਰੁਪਈਆ ਬੋਨਸ ਬਾਈ ਜਿਹੜਾ ਰਾਜਸਥਾਨ ਦੀ ਸਰਕਾਰ ਨੇ ਕਿਸਾਨਾਂ ਨੂੰ MSP ਦੇ ਉੱਤੇ ਦਿੱਤਾ, ਵੀ ਜਿਹੜੀ ਹੁਣ 150 ਰੁਪਈਆ ਰਾਜਸਥਾਨ ਦੀ ਸਰਕਾਰ MSP ਤੋਂ ਉੱਤੇ ਜਿਹੜਾ ਕਿਸਾਨਾਂ ਨੂੰ ਇੱਕ ਬੋਨਸ ਦਊਗੀ। ਤੇ ਪੰਜਾਬ ਸਰਕਾਰ ਤਾਂ ਇਕੱਲੀ ਪੋਸਟਰਾਂ ਜੋਗੀ ਆ, ਐਡਵਰਟਾਈਜ਼ਮੈਂਟ ਜੋਗੀ ਰਹਿ ਗਈ ਆ। 10 ਲੱਖ ਵਾਲੇ ਕਾਰਡ ਦੇ ਹੀ ਬੜੇ ਇਹਨਾਂ ਦੇ ਪਿੰਡਾਂ ਦੇ ਵਿੱਚ ਪੋਸਟਰ ਛਪਾ ਕੇ ਲਾਤੇ। ਇੰਨਾ ਕੁ ਮੈਨੂੰ ਲੱਗਦਾ ਮਰੀਜ਼ਾਂ ਦੇ ਉੱਤੇ ਖਰਚਾ ਨਹੀਂ ਆਉਣਾ ਵੀ ਜਿੰਨਾ ਕੁ ਇਹਨਾਂ ਨੇ ਜਿਹੜੇ 10 ਲੱਖ ਵਾਲੇ ਕਾਰਡ ਪਿੰਡਾਂ ਦੇ ਵਿੱਚ ਲਾਏ ਆ, ਉੱਪਰ ਪੋਸਟਰ ਬਣਾ ਕੇ, ਬੈਨਰ ਬਣਾ ਕੇ, ਉਹਨਾਂ ਦੇ ਉੱਤੇ ਜਿੰਨਾ ਖਰਚਾ ਕਰ ਲਿਆ। ਸੋ ਇਹ ਨਲਾਇਕੀ ਆ ਸਰਕਾਰ ਦੀ। ਮੈਂ ਕਹਿੰਦਾ ਵੀ ਰੱਬ ਇਹੋ ਜਿਹੀ ਸਰਕਾਰ ਤੋਂ ਖਹਿੜਾ ਛੁਡਾਵੇ। ਬਾਕੀ ਤੁਸੀਂ ਇਹਦੇ ਤੋਂ ਬਿਨਾਂ ਯਾਰ ਆਪਾਂ ਕਈ ਬੰਦੇ ਕਹਿੰਦੇ ਆ ਵੀ ਬਾਈ ਯਾਰ ਤੂੰ ਅਕਾਲੀਆਂ ਦੀ ਸਪੋਰਟ ਕਰਦਾ, ਅਕਾਲੀਆਂ ਨੇ ਐਂ ਕਰਿਆ ਉਹ ਕਰਿਆ। ਆਪਾਂ ਕਿਸੇ ਦੀ ਸਪੋਰਟ ਨਹੀਂ ਕਰਦੇ, ਆਪਾਂ ਕਹਿੰਦੇ ਵੀ ਝਾੜੂ ਤੋਂ ਖਹਿੜਾ ਛੁਡਾ ਲਓ ਯਾਰ, ਤੁਸੀਂ ਜਿਹਨੂੰ ਮਰਜ਼ੀ ਬਣਾ ਲਓ, ਇਹਨਾਂ ਦਾ ਗੰਦ ਸਾਫ਼ ਕਰ ਲਓ, ਮੁੱਕਦੀ ਇਹ ਗੱਲ ਆ। ਤੇ ਦੂਜੇ ਪਾਸੇ ਬਾਈ ਟ੍ਰੇਡ ਡੀਲ ਵਾਲਾ, ਉਹ ਵੀ ਥੋੜੀ ਜਿਹੀ ਆਪਾਂ ਵਿਚਾਰ ਚਰਚਾ ਕਰ ਲੈਂਦੇ। ਜਿਹੜੀ ਟ੍ਰੇਡ ਡੀਲ ਅਮਰੀਕਾ ਦੇ ਨਾਲ ਭਾਰਤ ਨੇ ਕੀਤੀ ਆ, ਉਹਦਾ ਜਿਹੜਾ ਨੁਕਸਾਨ ਹੈ, ਉਹ ਨੁਕਸਾਨ ਆਉਣ ਵਾਲੇ ਟਾਈਮ ਦੇ ਵਿੱਚ ਹੋਣਾ ਹੀ ਹੋਣਾ, ਕਿਉਂਕਿ ਜਿਹੜੀ ਆਪਣੀ ਇੰਡੀਅਨ ਗੌਰਮੈਂਟ ਹੈ, ਇਹ ਇਕੱਲੀ ਮਤਲਬ ਕਿ ਕਠਪੁਤਲੀ ਬਣ ਕੇ ਰਹਿ ਗਈ ਆ ਵਪਾਰੀਆਂ ਦੀ, ਕਾਰਪੋਰੇਟ ਦੀ। ਕਿਉਂਕਿ ਜਿਹੜੀ ਅਮਰੀਕਾ ਹੈ, USA ਆ, ਅਮਰੀਕਾ ਇੱਕ ਕਾਰਪੋਰੇਟ ਤੇ ਗੁੰਡਾਗਰਦੀ ਵਾਲੀ ਕੰਟਰੀ ਬਣ ਕੇ ਰਹਿ ਗਈ ਹੈ। ਕਿ ਦੁਨੀਆ ਦੇ ਵਿੱਚ ਜਿੱਥੇ ਵੀ ਸੋਰਸਸ ਆ, ਉਹ ਲੁੱਟਣਾ ਚਾਹੁੰਦੇ ਆ ਵੀ ਕਿਵੇਂ ਨਾ ਕਿਵੇਂ ਆਪਾਂ ਸੋਰਸਸ ਨੂੰ ਲੁੱਟੀਏ, ਜਿਹੜੀ ਉਹਨਾਂ ਦੇ ਕੁਦਰਤੀ ਚੀਜ਼ਾਂ, ਉਹਨਾਂ ਦੇ ਕੋਈ ਕੁਦਰਤੀ ਖਣਿਜ ਪਦਾਰਥ ਜਾਂ ਕੁਝ ਵੀ ਹੈ ਜਾਂ ਤੇਲ ਕੁਝ ਵੀ ਹੈ, ਵੀ ਆਪਾਂ ਉਹਨੂੰ ਲੁੱਟੀਏ ਕਿਵੇਂ ਨਾ ਕਿਵੇਂ। ਸੋ ਇੰਡੀਆ ਦੇ ਵਿੱਚ ਮੋਦੀ ਦੀ ਕਿਉਂ ਮਜਬੂਰੀ ਬਣ ਗਈ, ਕੋਈ ਚੈਨਲ ਨਹੀਂ ਦੱਸਿਆ, ਨਾ ਕਿਸੇ ਨੇ ਇਸ ਚੀਜ਼ ਦਾ ਰੀਜ਼ਨ ਦੱਸਿਆ ਵੀ ਕੀ ਕਾਰਨ ਕਰਕੇ ਜਿਹੜੀ ਮਜਬੂਰੀ ਬਣ ਗਈ। ਮਜਬੂਰੀ ਬਣੀ ਆ ਅਡਾਨੀਆਂ ਅੰਬਾਨੀਆਂ ਕਰਕੇ, ਕਿਉਂਕਿ ਭਾਰਤ ਦੇ ਵਿੱਚ ਇੱਕ ਪਿੱਛੇ ਜਿਹੜੀ ਰਿਪੋਰਟ ਆਈ ਸੀਗੀ ਬਾਹਰ ਵੀ ਇੰਡੀਆ ਦੇ 95% ਲੋਕਾਂ ਦਾ ਪੈਸਾ ਭਾਰਤ ਦੇ ਪੰਜ ਬੰਦਿਆਂ ਦੇ ਕੋਲ ਆ। ਵੀ ਉਹ ਪੰਜ ਕਾਰਪੋਰੇਟ, ਉਹ ਤੁਹਾਨੂੰ ਪਤਾ ਹੀ ਹੈ ਵੀ ਪੰਜ ਚਾਰ ਕਾਰਪੋਰੇਟ ਕਿਹੜੇ ਆ, ਉਹੀ ਹੁਣ ਜਿਹੜਾ ਦੇਸ਼ ਨੂੰ ਚਲਾ ਰਹੇ ਆ। ਤੇ ਇਹ ਬਹੁਤ ਵੱਡਾ ਜਿਹੜਾ ਘਾਤਕ ਸਾਬਤ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜਾ ਕਾਰਪੋਰੇਟ ਦੇ ਕੋਲ ਇੰਡੀਆ ਦੇ 95% ਲੋਕਾਂ ਦਾ ਪੈਸਾ ਚਲੇ ਗਿਆ, ਕਿਉਂਕਿ ਉਹਨਾਂ ਨੇ ਸਿੱਧੀ ਜਦੋਂ ਅਮਰੀਕਾ ਤੋਂ ਹੋਰ ਕੋਈ ਹੱਥ ਵੱਸ ਨਹੀਂ ਚੱਲਿਆ, ਉਹਨਾਂ ਨੇ ਜਿਹੜੀ ਅਡਾਨੀ ਅੰਬਾਨੀਆਂ ਦੀ ਜਿਹੜੀ ਉੱਧਰੋਂ ਬਾਂਹ ਮਰੋੜੀ ਹੈ, ਜਿੱਦਾਂ ਉਹਨਾਂ ਨੂੰ ਸੰਮਣ ਭੇਜੇ ਸੀਗੇ ਇੱਕ ਆ ਪਿੱਛੇ ਜੇ ਤੁਸੀਂ ਨਿਊਜ਼ ਦੇਖੀ ਹੋਣੀ ਹੈ ਵੀ ਜਿਹੜੇ ਅਡਾਨੀ ਹੈ ਉਹਨੂੰ ਸੰਮਣ ਭੇਜੇ ਬਾਹਰੋਂ ਕਰਪਸ਼ਨ ਦੇ ਵਿੱਚ, ਵੀ ਨਹੀਂ ਤਾਂ ਤੈਨੂੰ ਅਸੀਂ ਤਲਬ ਕਰ ਲਿਆ, ਵੀ ਇਹਦਾ ਆਪਣਾ ਦੱਸ ਸੁਝਾਅ ਜਾਂ ਰੀਜ਼ਨ ਦੱਸ ਵੀ ਇਹ ਕੀ ਸਿਸਟਮ ਆ ਕੀ ਨਹੀਂ। ਬਹੁਤ ਤਰੀਕੇ ਨਾਲ ਹੋ ਸਕਦਾ ਗੁਪਤੀ ਤੌਰ ਤੇ ਵੀ ਕਿਸੇ ਤਰ੍ਹਾਂ ਉਹਦੀ ਜਿਹੜੇ ਮਤਲਬ ਕਿ ਬਾਂਹ ਮਰੋੜੀ ਹੋਵੇ। ਉਹਨਾਂ ਨੇ ਪ੍ਰੈਸ਼ਰ ਪਾਇਆ ਅੱਗੇ ਇੰਡੀਅਨ ਗੌਰਮੈਂਟ ਤੇ, ਕਿਉਂਕਿ 5%, ਪੰਜ ਬੰਦਿਆਂ ਕੋਲ 95% ਲੋਕਾਂ ਦਾ ਪੈਸਾ, ਸਰਕਾਰ ਚੱਲਦੀ ਉਹ ਸਰਕਾਰ ਸਿਰਫ ਇਲੈਕਸ਼ਨ ਜਿਹੜੇ ਇੰਡੀਆ ਦੇ ਵਿੱਚ ਮੇਰੇ ਹਿਸਾਬ ਨਾਲ ਰਹਿ ਗਏ, ਉਹ ਸਿਰਫ ਆਪਣਾ ਜਿਹੜਾ ਨਿੱਜੀ ਆਪਣਾ ਸੱਤਾ ਦਾ ਜਿਹੜਾ ਨਿੱਘ ਮਾਣਨ ਵਾਸਤੇ ਰਹਿ ਗਏ। ਜੇ ਕਹੇਗੀ ਸਰਕਾਰ ਕੋਈ ਪਬਲਿਕ ਦਾ ਕਰ ਦੂਗੀ, ਪਬਲਿਕ ਦਾ ਕੁਝ ਨਹੀਂ ਹੋਣਾ ਸਰਕਾਰਾਂ ਨੂੰ, ਕਿਉਂਕਿ ਪਬਲਿਕ ਦਾ ਕਾਰਪੋਰੇਟ ਦੇ ਹੱਥ ਦੇ ਵਿੱਚ ਸਾਰਾ ਸਿਸਟਮ ਚਲੇ ਗਿਆ। ਸਿਸਟਮ ਤਾਂ ਇੱਥੋਂ ਤੱਕ ਚਲੇ ਗਿਆ ਵੀ ਜੇ ਬਾਈ ਚਾਂਸ ਕਿਤੇ 10-20 ਦਿਨ ਲਾਈਟ ਵੀ ਬੰਦ ਹੋ ਜਾਵੇ ਨਾ, ਆਪਾਂ ਪਾਣੀ ਵੀ ਨਹੀਂ ਪੀ ਸਕਦੇ, ਕਿਉਂਕਿ ਆਪਾਂ ਜਿਹੜੇ ਨਲਕੇ ਆ ਉਹ ਇਹ ਕਹਿ ਕਹਿ ਕੇ ਪੱਟਤੇ ਵੀ ਯਾਰ ਵੀ ਪਾਣੀ ਡੂੰਘੇ ਚਲੇ ਗਏ, ਪਾਣੀ ਉਹ ਚਲੇ ਗਏ। ਮੇਰੇ ਪਿੰਡ ਦੇ ਵਿੱਚ ਹਲੇ ਵੀ ਇੱਕ ਦੋ ਨਲਕੇ ਚੱਲਦੇ ਆ, ਉਹ ਤਾਂ ਬੰਦ ਨਹੀਂ ਹੋਏ। ਬਸ ਸਾਡੇ ਦਿਮਾਗਾਂ ਦੇ ਵਿੱਚ ਇਹ ਚੀਜ਼ ਭਰਤੀ ਵੀ ਚੀਜ਼ਾਂ ਖਤਮ ਕਰਤੇ ਵੀ ਆਪਾਂ ਨੂੰ ਸਿੱਧਾ ਕਾਰਪੋਰੇਟ ਦੇ ਨਾਲ ਜੋੜਤਾ ਵੀ ਜਿਹਦੇ ਬਿਨਾਂ ਜ਼ਿੰਦਗੀ ਜਿਉਣਾ ਆਉਣ ਵਾਲੇ ਟਾਈਮ ਦੇ ਵਿੱਚ ਬਿਲਾ ਹੀ ਮੁਸ਼ਕਲ ਹੋ ਜਾਵੇ ਵੀ ਆਪਾਂ ਜ਼ਿੰਦਗੀ ਜੀ ਹੀ ਨਹੀਂ ਸਕਦੇ, ਪਾਣੀ ਵੀ ਨਹੀਂ ਪੀ ਸਕਦੇ। ਜੇ ਮੰਨ ਲਓ ਲਾਈਟ ਬੰਦ ਹੋ ਗਈ, ਡੀਜ਼ਲ ਬੰਦ ਹੋ ਗਿਆ, ਤਾਂ ਪਾਣੀ ਬੰਦਾ ਕਿੱਥੋਂ ਪੀ ਲੂਗਾ? ਮਿੰਨਤਾਂ ਕਰਨੀਆਂ ਪੈਣਗੀਆਂ, ਕਿਉਂਕਿ ਅਸੀਂ ਉਹ ਜਿਹੜੇ ਕੁਦਰਤੀ ਤਰੀਕੇ ਨਾਲ ਜਾਂ ਆਪਣੇ ਮਤਲਬ ਕਿ ਘਰੇਲੂ ਤਰੀਕੇ ਨਾਲ ਚੱਲਣ ਵਾਲੀ ਚੀਜ਼ਾਂ ਉਹ ਅਸੀਂ ਖੋ ਲਈਆਂ। ਜਿੱਦਾਂ ਹੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੁਣ ਮਤਲਬ ਕਿ ਬੀਜ ਬਿੱਲ ਆ, ਸੀਡ ਬਿੱਲ ਪਾਸ ਹੋਇਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਜੈਨੇਟਿਕ ਬੀਜ ਆਉਣੇ ਆ, ਉਹਨਾਂ ਦਾ ਕੀ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਕਰਾਂਗੇ। ਸੋ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ ਆ। ਉਦੋਂ ਤੱਕ ਬਾਈ ਸਾਰੇ ਭਰਾਵਾਂ ਦਾ thank you. ਜਿਹੜੇ ਨਵੇਂ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ ਫੇਰ ਤੋਂ ਬਾਈ thank you.